ਆਪਾਂ ਚੌੜ ਕਰਦੇ, ਮਾਰੇ ਮੂਰੇ ਉਹਨਾਂ ਕਿਸੇ ਦੇ ਨਾਮ ਮਾਰ ਗਏ ਐਵੇਂ।
ਕੁਛ ਨਹੀਂ ਹੁੰਦਾ, ਗੁੱਬ ਗਲਾਟ ਕੱਢ ਲੋ। ਪੰਮਾ, ਐਵੇਂ ਕਹੇ ਗੁੱਬ ਗਲਾਟ। ਲਓ ਵੀ, ਛਟੀਆਂ ਦੀ ਰਸਮ ਹੋ ਗਈ ਸ਼ੁਰੂ। ਦੇਖੋ ਕਿਹਦੇ ਕਿਹਦੇ ਵਰਦੀਆਂ। ਹਾਂ, ਵਿਖਾਵਾਂਗੇ ਤੁਹਾਨੂੰ ਕਣਕ ਵੇਚਦੀ ਦੌੜ। ਛਾਲਾਂ ਵੇਖੀਂ ਵੱਜਦੀਆਂ।
ਬਾਈ ਨੂੰ ਵੀ ਆਣਾ, ਬਾਈ ਤੋਂ ਉੱਠਿਆ ਵੀ ਨਹੀਂ ਜਾਣਾ। ਕਹਿੰਦਾ ਖਾਲੇ ਟਪਾ ਲੈਣੀ ਆ, ਕਹਿੰਦਾ ਅੱਜ। ਤੇ ਬਾਈ ਡਿੱਗ ਪਿਆ, ਬਾਈ ਤੋਂ ਉੱਠਿਆ ਵੀ ਨਹੀਂ ਜਾਣਾ।
ਚੱਲ ਕੋਈ ਨਾ, ਮਾੜਾ ਚੱਲਣ ਦੇ।
ਜ਼ੋਰ ਦੀ।
ਉਹ ਤਾਂ ਲਹਿੰਗੇ ਜਿਹੇ 'ਚ ਹੀ ਰਹਿ ਜਾਂਦੀ ਆ। ਇਹਦੇ ਵੱਜਦੀ ਪਜਾਮੇ ਵੇਚਦੀ।
ਐਂਡਲ ਟਿਕਾ ਕੇ ਜੀ।
ਹਾਂ, ਪਾਣੀ ਕੰਮ ਆਉਣਾ ਢੱਕਣ ਇਹ। ਪਾਣੀ ਇਹ ਕੰਮ ਆਉਣਾ ਇਹ। ਤੇਰੇ ਕੰਮ ਆਉਣਾ, ਮੇਰੇ ਵੀ ਕੰਮ ਪਾਣੀ ਪਾਉਣਾ, ਆਪਾਂ ਪਾਣੀ ਕਿੱਥੇ ਡੰਡਾ ਮਾਰਨੇ।
ਆ ਜਾ, ਆ ਜਾ।
ਛੋਟਾ ਹਥਿਆਰ ਜਿੰਦਾਬਾਦ।
ਚੱਲ ਨਿੰਮੇ, ਗੇੜਾ ਦੇ ਦੇ।
ਉਹ ਤਾਂ ਤੂੰ ਤਾਂ ਡਰਦਿਆਂ ਨੂੰ ਸਾਰਿਆਂ ਤੋਂ ਪਰੇ ਖੜ ਗਿਆ।
ਭਰਾ ਦੇ ਗਿੱਟਿਆਂ ਦੇ ਪਿੱਛੋਂ ਕੁੜੀਏ।
ਉਹਨਾਂ ਦੀ ਲੈ ਲਓ ਨਿੰਮੇ।
ਮੇਰੇ ਪੈਣ ਲੱਗ ਗਏ, ਨਿੰਮਾ ਕਿਹਦੇ ਲਊ?
ਟੈਨਸ਼ਨ ਨਾ ਲੈਣਾ ਹੈਗਾ। ਚੀੜੇ ਹੋਏ ਪਏ ਆ। ਚਲੋ, ਚਲੋ, ਚਲੋ। ਦੇ ਨਾ ਇੱਕ ਵਾਰ ਖੜ ਕੇ 2 ਮਿੰਟ ਕਰਕੇ ਨਾ ਲਾ ਲਿਆ ਕਰੋ, ਕੋਈ ਦੋ ਛਟੀਆਂ ਖੇਡ ਲਿਆ ਕਰੋ।
ਕਿੰਨੇ ਗੇੜੇ ਲਾਉਂਦੇ ਹੁੰਦੇ ਇਹ?
ਚਾਰ ਲਾ ਲਓ। ਪੰਜ, ਪੰਜ ਕਰ ਲੈ। ਸੱਤ, ਸੱਤ ਕਰ ਦੇ ਨਾ।
ਤੁਰੇ ਫਿਰੋ।
ਮਾੜਾ ਖੇਡ ਦੇ ਨਿੰਮੇ, ਮਾੜਾ ਖੇਡ।
ਜਿਵੇਂ ਉਹ ਬਲਦ ਨਹੀਂ ਲਾਉਂਦੇ ਹੁੰਦੇ ਕਿਹੜਾ।
ਹੌਲੀ, ਹੌਲੀ।
ਪਹਿਲਾਂ ਬਲਦ ਨਹੀਂ ਲਾਉਂਦੇ ਹੁੰਦੇ ਸੀਗੇ ਖੂਹ ਤੇ, ਉਵੇਂ ਤੁਰੇ ਫਿਰੋ।
ਆ ਚੱਕੀ ਭਾਈ ਵਿਚਾਰ।
ਆ ਤਾਂ ਗੋਲ ਕਰਦਾ, ਗੋਲ ਕਰਦਾ ਹੈ।
ਭਰਾ ਆ ਗਿਆ। ਭਰਾ ਆ ਗਿਆ। ਰਿਸ਼ਤੇ ਭੁੱਲ ਗਈ ਤੂੰ।
ਖੁਸ਼ੀ ਹੈ ਨਾ ਵਿਆਹ ਦੀ, ਰਿਸ਼ਤੇ ਭੁੱਲ
ਬਦਾਮ ਲਿਆ ਮੈਨੂੰ ਹੁਣ, ਐਂ ਕਰੋ, ਸਾਰੇ ਪੇਟੇ ਇਕੱਠੇ ਕਰਕੇ।
ਆਪਾਂ ਤਾਂ ਵੇਖਣਾ ਵੀ ਕਣਕ ਵੇਚਦੀ ਕੌਣ ਜਾਂਦਾ। ਆਪਾਂ ਵੀਡੀਓ ਮਗਰ, ਕੈਮਰਾਮੈਨ ਮਗਰ ਮਗਰ। ਦੋ ਕੁ ਤਾਂ ਉਹ ਬਹਿ ਗਈਆਂ ਲੁੱਕ ਕੇ ਪਰੇ ਆ ਕੇ। ਹੈਂ? ਦੋ ਕੁ ਤਾਂ ਉਧਰ ਬਹਿ ਗਈਆਂ ਲੁੱਕ ਕੇ।
ਕਰਨੇ ਆ। ਤੂੰ ਕਿੱਧਰ ਜਾਂਦੀ? ਤੂੰ ਤਾਂ ਇੱਧਰ ਆ ਨਾ।
ਓਏ ਆ ਜਾ, ਉਹ ਮੱਥਾ ਟੇਕਣ ਆ ਜਾ।
ਮੱਥਾ ਟਿਕਾਉਣਗੇ।
ਪਹਿਲਾਂ ਮੱਥਾ ਟੇਕ।
ਮੱਥਾ ਟਿਕਾਉਣਗੇ।
ਹੈਂ? ਬਾਈ ਰੇਸ਼ਮ ਕੋਈ ਨਹੀਂ ਖੜਾ ਤਾਂ ਫਿਰ ਹੁਣ ਅੱਜ ਤਾਂ ਸ਼ਾਮਤ ਆਈ ਵੀ ਹੈ ਤੁਹਾਡੀ।
ਦੱਸੋ ਆ ਗਏ ਜਾਂ ਇੱਥੋਂ ਆਈ ਨਾ, ਇੱਥੋਂ।
ਪ੍ਰਾਹੁਣਾ ਤਕੜਾ ਹੈ, ਢਾਲੂਗਾ।
ਉਹ ਬੜੀ ਡਰਦੀ ਆ, ਡਰਪੋਕਲ।
ਅਰਸ਼ ਖੜਾ ਹੋਵੇ। ਬਸ ਦੇਖੋ, ਉਹਦੇ ਕੋਲ ਤਾਂ ਹਰੀ ਆ।
ਤਿਆਰ।
ਤਾਂ ਨਹੀਂ ਲੈਣੀ।
ਜਿਵੇਂ ਨਾਕੇ ਤੇ ਨਹੀਂ ਖੜੇ ਹੁੰਦੇ ਪੁਲਿਸ ਵਾਲੀਆਂ, ਉਵੇਂ ਖੜੀਆਂ ਇੱਥੇ ਤਾਂ। ਛਪਾਟ ਨਾਲ ਨਹੀਂ ਖੜੀਆਂ ਹੁੰਦੀਆਂ। ਕਰਦੀਆਂ ਫਿਰ।
ਠੀਕ ਹੈ ਨਾ ਪਾਣੀ? ਕਹਿੰਦੇ ਬਾ ਡਰਾਣਾ ਬਰਾਲਾ, ਮੈਂ ਡੰਡਾ ਨਹੀਂ ਖਾਦਾ ਇਹਦਾ, ਪਹਿਲਾਂ ਡਰਾਉਣ ਦਿਖਾਦਾ।
ਤਾਇਆ, ਉਹ ਭੱਜ ਗਿਆ। ਐ ਪਛਾਣ ਮਾਰਦੇ ਪ੍ਰਦੀਪ, ਉਹ ਪਛਾਣ ਮਾਰਦੇ ਨਾ। ਓ ਨਿੰਮੇ।
ਖਾ ਲੈ।
ਹੋ ਜਾ ਹੋ ਜਾ, ਹੁਣ ਹੋ ਸਾਈਡ ਤੇ, ਹੁਣ ਤਾਂ ਯੁੱਧ ਸ਼ੁਰੂ ਹੋ ਗਿਆ। ਫੁਲਕਾਰੀ ਦੇ ਦਈਏ ਹੁਣ, ਛੱਡ ਦਈਏ ਪੱਲਾ।
ਆਹ ਤਾਂ।
ਬਾਹਾਂ ਦੇ ਵੀ ਚੱਲੂਗਾ।
ਆਏ।
ਨਾ ਨਾ, ਗੁੱਸਾ ਨਹੀਂ ਆ, ਹਾਸਾ ਮਜ਼ਾਕ ਆ। ਕੋਟ ਜ਼ਿਆਦਾ ਮਹਿੰਗਾ ਗਾ, ਕੋਟ ਜ਼ਿਆਦਾ ਮਹਿੰਗਾ ਭਾਬੀ।
ਚੌੜੀ ਕਰ, ਸਹੀ ਗੱਲ ਆ, ਫੜੋ ਜਿੱਤਾ ਸੀ।
ਜਿਵੇਂ ਭੱਜਿਆ ਨਹੀਂ ਜਾਣਾ।
ਕੋਈ ਨਾ ਹੈਰੀ, ਨਾਲ ਹੀ ਆ, ਟੈਨਸ਼ਨ ਨਾ ਲੈਣਾ।
ਚੱਲ ਹੈਰੀ, ਦੋਨੇ ਜਣੇ ਚਲੋ।
ਚਲੋ ਡਟ ਜਾਓ।
ਉਹਦੇ
ਕੋਈ ਨੀ, ਕੋਈ ਨੀ, ਆਇਆ ਆਇਆ, ਤੈਨੂੰ ਘੜੀਸਣਾ।
ਤਾਇਆ ਆਇਓ, ਪਾਣੀ ਲੈ ਕੇ ਆਇਓ।
ਲੈ ਕਰ ਲਈ ਵਿਹਾਰ ਕਰ ਲਈ।
ਚੱਲ ਤੂੰ ਵੀ ਨੱਚ। ਚੁੱਕ ਦੇ ਕਰੋੜੇ ਕਿੱਦਾਂ ਬੋਰ ਕਲਾਰੀ ਮੋਰਾ ਵਿੱਚ ਭਰਜਾਈਆਂ ਦੇ।
ਪੈਣਾ ਪੈਣਾ ਨੱਚੀਏ ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ ਪੇਕੇ ਦੋਵੇਂ ਭੈਣਾਂ ਨੱਚੀਏ ਸਹੁਰੇ ਨੱਚੀਏ।
ਜੇ ਤੇਰਾ ਬਾਪੂ ਅੱਗੋਂ ਡਾਂਗਾ ਮਾਰਦਾ।
ਤੁਸੀਂ ਦੋਨੇ ਕਿਵੇਂ?
ਡੈਡੀ ਬੈਠਾ ਕਾਰ ਤੇ।
ਹਾਂਜੀ, ਆਪਾਂ ਚੱਲ ਪਏ ਹੁਣ ਬਠਿੰਡੇ ਨੂੰ ਵਾਪਸ ਫਰੀਦਕੋਟ ਤੋਂ ਵਿਆਹ ਤੋਂ, ਤੇ ਵਿਆਹ ਨੂੰ ਦੇਖ ਲਿਆ ਸਾਰਾ। ਮਹੰਤ ਵੀ ਨੱਚ ਨੁੱਚ ਗਏ, ਜਾਗੋ ਜੁਗੋ ਸਭ ਕੁਝ ਕਰ ਲਿਆ ਫੰਕਸ਼ਨ। ਹੁਣ ਉਸ ਤੋਂ ਬਾਅਦ ਥਕਾਵਟ ਬਹੁਤ ਹੋਈ ਪਈ ਹੈ। ਤੇ ਸਾਡੇ ਬਲੌਗ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ ਜੀ ਜਰੂਰ। ਭੰਨੇ ਪਏ ਆ ਸਰੀਰ ਨੱਚ ਨੱਚ ਕੇ, ਤੇ ਉਹ ਤੁਸੀਂ ਦੇਖ ਹੀ ਸਕਦੇ ਹੋ ਵੀਡੀਓ 'ਚ। ਤੇ ਲਾਈਕ ਸਬਸਕ੍ਰਾਈਬ ਜਰੂਰ ਕਰਿਓ, ਹਨਾ ਵੀ ਮੈਕਸ ਸਿੰਘ। ਅਸੀਂ ਆਏ ਹਾਂ ਦੋ ਤਿੰਨ ਦਿਨਾਂ ਤੋਂ ਤਾਂ ਜੋਈ ਦਾ ਬੁਰਾ ਹਾਲ ਹੋਇਆ ਪਿਆ ਵਿਚਾਰੀ ਦਾ, ਬੁਰਾ ਹਾਲ ਹੋਇਆ ਪਿਆ ਵਿਚਾਰੀ ਦਾ। ਇਹ ਕਿਵੇਂ ਕਰਦੀ ਵੇ? ਹਾਂ, ਹਾਂ। ਕੌਣ ਆ ਗਏ? ਕੌਣ ਆ ਗਿਆ ਓਏ? ਓਏ ਕੌਣ ਆ ਗਿਆ ਓਏ? ਕੌਣ ਆ ਗਿਆ? ਹਾਂ।
ਆਏ ਹਾਏ ਆਏ ਹਾਏ ਆਏ ਹਾਏ ਆਏ।
ਹਾਂ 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 ਹਾਂ।
ਆਏ ਹਾਏ, ਬਸ ਬਸ।
ਹਾਂ ਆ ਜੋਏ। ਹਾਂ, ਕੌਣ ਆ ਗਿਆ ਜੋਏ? ਬੀਬੀ ਦਾਦੀ। ਹਾਂ
ਆ ਗਏ ਆ ਗਏ ਆ ਗਏ ਆ ਗਏ।
ਹਾਂ ਹਾਂ, ਲੈ ਲੈ ਲੈ, ਮੇਰਾ ਜੋਈ ਦੀ ਮਾਂ ਨਾ ਜਾ।
ਆ ਗਏ ਆ ਗਏ।
ਹਾਂ।
ਜਮਾ ਜੀ ਜੀ ਦਾ ਚੱਲ ਦੀ ਦਾ ਦਿਲ ਸੁੱਟ ਕੇ।